ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਉਹ ਮੁੱਦੇ ਵਿਚਾਰੇ ਗਏ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਸਿੱਖ ਸ਼ਖਸੀਅਤਾਂ ਦੇ ਵੱਲੋਂ ਲਗਾਤਾਰ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਸਨ। ਉਹਨਾਂ ਸ਼ਿਕਾਇਤਾਂ ਤੋਂ ਬਾਅਦ ਸਿੰਘ ਸਾਹਿਬਾਨਾਂ ਦੇ ਵੱਲੋਂ ਸਮੂਹਿਕ ਜਥੇਬੰਦੀਆਂ ਧੜਿਆਂ ਨੂੰ ਇੱਕ ਵੱਡਾ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਕੁਝ ਕੁ ਜਥੇਬੰਦੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਕਿ ਜਥੇਦਾਰ ਸਾਹਿਬਾਨ ਦੇ ਵੱਲੋਂ ਕਿਹਾ ਗਿਆ ਕਿ ਜੋ ਵੱਖ-ਵੱਖ ਚੁੱਲ੍ਹੇ ਬਣਾਏ ਹੋਏ ਨੇ, ਉਹਨਾਂ ਨੂੰ ਸਮੇਟ ਕੇ ਇੱਕੋ ਮੰਚ ਤੇ ਇਕੱਠਾ ਹੋਇਆ ਜਾਵੇ। ਤੁਹਾਨੂੰ ਯਾਦ ਹੋਣਾ ਕਿ 2 ਦਸੰਬਰ ਨੂੰ ਜਦੋਂ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰਾਂ ਦੇ ਵੱਲੋਂ ਹੁਕਮਨਾਮੇ ਸੁਣਾਏ ਗਏ ਸਨ, ਤਾਂ ਉਸ ਸਮੇਂ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅੱਜ ਪੰਥਕ ਏਕਤਾ ਦੀ ਜ਼ਰੂਰਤ ਹੈ, ਸਮੁੱਚੀਆਂ ਸਿੱਖ ਜਥੇਬੰਦੀਆਂ ਪੰਥਕ ਮੁੱਦਿਆਂ ਨੂੰ ਲੈ ਕੇ ਇੱਕ ਥਾਂ ਇਕੱਠੀਆਂ ਹੋ ਜਾਣ ਤਾਂ ਜੋ ਵੱਖੋ-ਵੱਖ ਚੁੱਲ੍ਹੇ ਬਣਾਏ ਹੋਏ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਪਰ ਲੰਘੇ ਦਿਨ ਜੋ ਸਿੰਘ ਸਾਹਿਬਾਨਾਂ ਦੇ ਵੱਲੋਂ ਫੈਸਲਾ ਸੁਣਾਇਆ ਗਿਆ, ਉਸ ਫੈਸਲੇ ਦੇ ਖਿਲਾਫ ਲਗਾਤਾਰ ਹੁਣ ਇਤਰਾਜ਼ ਵੀ ਜਤਾਏ ਜਾ ਰਹੇ ਨੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ gurcharansinghgrewal ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜਥੇਦਾਰ ਸਾਹਿਬਾਨ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਹੋਰ ਕੀ ਕੁਝ ਕਹਿਣਾ ਸੀ ਗਰੇਵਾਲ ਦਾ, ਤੁਸੀਂ ਵੀ ਸੁਣੋ।
ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਹੈ ਤੇ ਇੱਕ ਸੁਨੇਹਾ ਵੀ ਦਿੰਦੀ ਹੈ, ਜਿਸ ਨੂੰ ਹਰ ਸਿੱਖ ਨਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ। ਸੋ ਅੱਜ ਸਿੰਘ ਸਾਹਿਬਾਨ ਵੱਲੋਂ ਪਿਛਲੇ ਸਮੇਂ 'ਚ 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਉਸ ਦੇ ਵਿੱਚ ਇੱਕ ਅਹਿਮ ਮੱਦ ਸੀ ਜੋ ਕਿ ਜਿਹੜੇ ਅਕਾਲੀ ਦਲ ਹੈ, ਇਹ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਜਮਾਤ ਬਣਾਵੇ, ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ 7 ਮੈਂਬਰੀ ਬਣਾਈ ਗਈ। ਉਹ 7 ਮੈਂਬਰੀ ਤੋਂ ਬਾਅਦ ਜਿਹੜੀ ਆ 5 ਰਹੀ, ਉਹ ਤੇ ਵੀ ਕਈ ਇਤਰਾਜ਼ ਆਏ, ਸਮੇਂ ਦੇ ਬਾਰੇ ਵੀ ਇਤਰਾਜ਼ ਆਏ। ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇਹ ਕੀ ਇੱਕ ਹੀ ਧੜਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ। ਸੋ ਇਸ ਗੱਲ ਦੇ ਮੱਦੇਨਜ਼ਰ ਜਿਹੜਾ ਵੀ ਵਿਚਾਰ ਕੀਤੇ ਗਏ, ਸਿੰਘ ਸਾਹਿਬਾਨ ਨੇ ਆਪਣਾ ਜਿਹੜਾ ਬਣਦਾ ਫਰਜ਼ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁੱਲ ਤਾਂ ਨਹੀਂ ਗਏ ਕਿਤੇ, ਸਾਨੂੰ ਉਹਨੂੰ ਭੁੱਲਣਾ ਨਹੀਂ ਚਾਹੀਦਾ। ਦੂਸਰੇ ਪਾਸੇ ਜਿਹੜਾ ਇੱਕ ਧੜਾ, ਚਾਹੇ ਉਹ 5 ਮੈਂਬਰੀ ਆ ਜਾਂ ਕੋਈ ਹੋਰ ਆ, ਉਹ ਜੇ ਇਹ ਗੱਲ ਕਵੇ ਕਿ ਸਿਰਫ ਅਸੀਂ ਹੀ ਇਸ ਗੱਲ ਦੇ ਹੱਕਦਾਰ ਆ ਕਿ ਅਕਾਲ ਤਖਤ ਦੀ ਸਰਪ੍ਰਸਤੀ ਸਾਡੇ ਕੋਲ ਆ, ਸੋ ਇਸ ਗੱਲ ਨੂੰ ਲੈ ਕੇ ਸਾਡੇ ਕੋਲੇ ਬਹੁਤ ਜਿਹੜਾ ਇਤਰਾਜ਼ ਵੱਡੇ ਪੱਧਰ ਤੇ ਆਏ ਨੇ। ਸੋ ਉਸ ਗੱਲ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਤੌਰ ਤੇ ਇੱਕ ਆਦੇਸ਼ ਜਾਰੀ ਕੀਤਾ ਕਿ ਕੋਈ ਵੀ ਧੜਾ ਜਿਹੜਾ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਤਖਤ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਜਿੰਨੇ ਵੀ ਧੜੇ ਪਹਿਲਾਂ ਵਿਚਰ ਰਹੇ ਨੇ ਉਹ ਸਾਰੇ ਹੀ ਅਕਾਲ ਤਖਤ ਨੂੰ ਸਮਰਪਿਤ ਨੇ, ਸਾਰੀਆਂ ਜਥੇਬੰਦੀਆਂ ਸਮਰਪਿਤ ਨੇ, ਚਾਹੇ ਗੁਰਦੁਆਰਾ ਕਮੇਟੀਆਂ ਸਮਰਪਿਤ ਨੇ, ਉਹ ਕੋਈ ਵੀ ਜਿਹੜਾ ਦਲ ਹੋਵੇ ਉਹ ਸਾਰੇ ਸਮਰਪਿਤ ਨੇ। ਸੋ ਇੱਕ ਜਿਹੜਾ ਧੜਾ ਵਾ, ਉਹ ਧੜਾ ਅਕਾਲ ਤਖਤ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਰਾਜਨੀਤਿਕ ਨਵਾਂ ਚੁੱਲ੍ਹਾ ਜਿਹੜਾ ਉਸਾਰਨ ਦੀ ਗੱਲ ਕਰ ਰਿਹਾ, ਉਸ ਗੱਲ ਤੇ ਸਖਤ ਜਿਹੜਾ ਵਾ ਸਿੰਘ ਸਾਹਿਬਾਨ ਨੇ ਆਪਣਾ ਆਦੇਸ਼ ਜਾਰੀ ਕੀਤਾ। ਸੋ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਨਵੇਂ ਚੁੱਲ੍ਹੇ ਬਣਾਉਣ ਦੀ ਬਜਾਏ ਪੰਥਕ ਏਕਤਾ, ਅਕਾਲੀ ਦਲ ਦੇ ਅੰਦਰ ਏਕਾ, ਮਜ਼ਬੂਤੀ, ਜਿਹੜੀ ਕਿ ਜਿੱਥੇ ਸਮੇਂ ਦੀ ਲੋੜ ਹੈ, ਉੱਥੇ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਇਸ ਗੱਲ ਦੀ ਜ਼ਰੂਰਤ ਹੈ। ਸੋ ਸਿੰਘ ਸਾਹਿਬਾਨ ਦੇ ਆਏ ਜਿਹੜਾ ਸੰਦੇਸ਼ ਹੈ ਜਾਂ ਆਦੇਸ਼ ਹੈ, ਉਸ ਦਾ ਅਸੀਂ ਸਵਾਗਤ।